ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਤੰਦਰੁਸਤ ਰੱਖਣ। ਤੇ ਕਰਦੇ ਆਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 9:45 ਤੇ ਬੱਚੇ ਚਲੇ ਗਏ ਨੇ ਸਕੂਲ। ਛੁੱਟੀਆਂ ਹੋ ਗਈਆਂ ਖਤਮ, ਤਿਉਹਾਰ ਵੀ ਸਾਰੇ ਖਤਮ ਹੋ ਗਏ ਆ, ਦੀਵਾਲੀ ਲੰਘ ਗਈ ਆ ਤੇ ਬੱਚੇ ਚਲੇ ਗਏ ਨੇ ਸਕੂਲ। ਤੇ ਮੈਂ ਹੁਣ ਲੈ ਕੇ ਆਈ ਸੀ ਦੁੱਧ, ਪਹਿਲਾਂ ਬਲੌਗ ਐਡਿਟ ਕਰਕੇ ਹਟੀ ਆਂ, ਅਪਲੋਡ ਤੇ ਲਾਇਆ ਤੇ ਹੁਣ ਦੁੱਧ ਲੈ ਕੇ ਆਈ ਆਂ। ਟਾਈਮ ਦੇਖ ਲਓ, 9:45 ਹੋ ਗਏ ਨੇ, ਹਜੇ ਮੈਂ ਦੁੱਧ ਗਰਮ ਕਰਨਾ। ਤੇ ਬਾਕੀ ਇੱਧਰ ਮਾਂਜਣੇ ਆਪਾਂ ਨੇ ਭਾਂਡੇ, ਹਜੇ ਭਾਂਡਿਆਂ ਦਾ ਸਿੰਕ ਭਰਿਆ ਪਿਆ। ਤੇ ਮੰਮੀ ਅੱਜ ਗਈ ਹੋਈ ਆ ਦਰਗਾਹ ਤੇ, ਕਿਉਂਕਿ ਅੱਜ ਹੈਗਾ ਵੀਰਵਾਰ ਤੇ ਮੰਮੀ ਚਲੀ ਗਈ ਆ। ਤੇ ਬਾਕੀ ਆਪਾਂ ਕਰਦੇ ਆਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਰੋਟੀ ਮੈਂ ਖਾ ਲਈ ਆ, ਬਲੌਗ ਨਹੀਂ ਸ਼ੂਟ ਕੀਤਾ। ਵੈਸੇ ਇੰਨੀ ਭੁੱਖ ਨਹੀਂ ਸੀ, ਇੱਕ ਰੋਟੀ ਖਾ ਲਈ ਆ ਸਵੇਰੇ, ਚਾਹ ਪੀ ਲਈ ਨਾ ਦੋ ਵਾਰੀ, ਤਾਂ ਕਰਕੇ। ਤੇ ਬਾਕੀ ਹੁਣ ਮੈਂ ਚੱਲੀ ਆ ਡਾਕਟਰ ਕੋਲ, ਕਿਉਂਕਿ ਮੇਰੀ ਮੈਡੀਸਨ ਜਿਹੜੀ ਚੱਲਦੀ ਸੀ, ਤੁਹਾਨੂੰ ਦੱਸਿਆ ਹੀ ਸੀ ਨਾ, ਉਹਨਾਂ ਨੇ ਇੱਕ ਟੀਕੇ ਦਿੱਤੇ ਸੀ, ਇੱਕ ਨਾ ਗੋਲੀ ਦਿੱਤੀ ਸੀ ਖਾਣ ਵਾਸਤੇ ਨਾਲ, ਡੇਲੀ ਇੱਕ ਖਾਣੀ ਸੀ। ਤੇ ਹੁਣ ਮੈਂ ਚੱਲੀ ਆ, ਮੇਰੀ ਮੈਡੀਸਨ ਖਤਮ ਹੋ ਗਈ ਆ, ਟੀਕੇ ਵੀ ਖਤਮ ਹੋ ਗਏ ਆ। ਤੇ ਬਾਕੀ ਆਪਾਂ ਚੱਲਦੇ ਆ ਡਾਕਟਰ ਕੋਲ। ਇੱਕ ਦੋ ਕੰਮ ਮੈਨੂੰ ਹੋਰ ਨੇ ਬਾਜ਼ਾਰ ਦੇ ਕਰਨ ਵਾਲੇ, ਨਾਲੇ ਉਹ ਕਰ ਆਉਂਦੇ ਆ ਤੇ ਨਾਲੇ ਡਾਕਟਰ ਕੋਲ ਜਾ ਆਉਣਾ। ਮੈਂ ਕਿਹਾ ਚਲੋ ਅੱਜ ਮੈਂ ਫ੍ਰੀ ਸੀ, ਬੱਚੇ ਸਕੂਲ ਚਲੇ ਗਏ, ਨਹੀਂ ਤਾਂ ਤੁਹਾਨੂੰ ਪਤਾ ਵੀ ਜਦੋਂ ਬੱਚੇ ਘਰ ਹੁੰਦੇ ਨੇ ਹਨਾ, ਕੋਈ ਕੰਮ ਨਹੀਂ ਹੁੰਦਾ ਹੈਗਾ। ਤੇ ਹਜੇ ਮੇਰੀ ਅਲਮਾਰੀ ਦਾ ਹਾਲ ਤੁਸੀਂ ਦੇਖ ਸਕਦੇ ਹੋ ਵੀ ਕੀ ਹੋਇਆ ਪਿਆ। ਮੈਂ ਇਹਨੂੰ ਹਨਾ ਸਮਾਰੂੰਗੀ ਕਿਸੇ ਦਿਨ, ਤਹਿ ਮਾਰੂੰਗੀ, ਤੇ ਟਾਈਮ ਹੀ ਨਹੀਂ ਮਿਲਿਆ ਬਸ। ਕੁਛ ਤਾਂ ਤਿਉਹਾਰ ਆ ਗਏ, ਘਰਾਂ ਦੀਆਂ ਸਫਾਈਆਂ ਚੱਲ ਪਈਆਂ ਵਿੱਚ ਹੀ। ਤੇ ਹੁਣ ਇਹਦੇ ਵਿੱਚੋਂ ਜੇ ਮੈਨੂੰ ਕੋਈ ਚੀਜ਼ ਲੱਭਣੀ ਪੈ ਜੇ ਨਾ, ਕੁਛ ਨਹੀਂ ਥਿਆਉਂਦਾ। ਜੇ ਸੂਟ ਥਿਆ ਜਾਂਦਾ ਤਾਂ ਚੁੰਨੀ ਨਹੀਂ ਥਿਆਉਂਦੀ, ਜੇ ਚੁੰਨੀ ਥਿਆ ਜਾਂਦੀ ਆ ਤਾਂ ਸੂਟ ਨਹੀਂ ਥਿਆਉਂਦਾ। ਤੇ ਹੁਣ ਆਪਾਂ ਜਿਹੜੇ ਕੱਢਣ ਵਾਲੇ ਆ ਕੱਪੜੇ, ਦੇਣ ਵਾਲੇ ਆ, ਉਹ ਵੀ ਕੱਢ ਦਾਂਗੇ ਵਿੱਚੋਂ, ਤੇ ਜਿਹੜੇ ਪਾਉਣ ਵਾਲੇ ਆ ਉਹ ਅਲੱਗ ਕੱਢ ਲਾਂਗੇ। ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਅਲਮਾਰੀ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਡਾਕਟਰ ਕੋਲ, ਦੇਖਦੇ ਆਂ ਕੀ ਕਹਿੰਦੇ ਨੇ ਡਾਕਟਰ, ਜੇ ਦਵਾਈ ਦੇਣਗੇ ਹੋਰ ਤਾਂ ਫਿਰ ਖਾਣੀ ਪੈਣੀ ਹੈ, ਕਿਉਂਕਿ ਰਾਤ ਗੱਗੀ ਨਾਲ ਵੀ ਗੱਲ ਹੋਈ ਸੀ, ਉਹ ਵੀ ਇਹੀ ਕਹਿੰਦੀ ਸੀ, ਕਹਿੰਦੀ ਵੀ ਤੂੰ ਇੱਕ ਵਾਰੀ ਜਾ ਆ ਹਨਾ, ਵੀ ਇਕੱਲੀ ਹੁਣ ਤੂੰ ਆਪਦੀ ਮਰਜ਼ੀ ਨਾਲ ਹਨਾ ਦਵਾਈ ਉਹ ਨਹੀਂ ਕਰ ਸਕਦੀ, ਵੀ ਤੈਨੂੰ ਹੁਣ ਜਦੋਂ ਫਰਕ ਪੈ ਰਿਹਾ ਦਵਾਈ ਨਾਲ ਤੇ ਢੂਹੀ ਦਾ ਵੀ ਫਰਕ ਪੈ ਰਿਹਾ, ਗਰਦਨ ਦਾ ਵੀ ਪੈ ਰਿਹਾ, ਤਾਂ ਤੂੰ ਇੱਕ ਵਾਰੀ ਡਾਕਟਰ ਨੂੰ ਮਿਲ ਆ ਹੋਰ ਇੱਕ ਵਾਰੀ, ਦਵਾਈ ਜੇ ਦੇਣਗੇ ਤਾਂ ਲੈ ਆਈਂ, ਠੀਕ ਆ, ਜੇ ਨਹੀਂ ਦੇਣਗੇ ਤਾਂ ਵਾਪਸ ਆ ਜਾਈਂ, ਵੀ ਇੱਕ ਵਾਰੀ ਤੇਰਾ ਜਾਣ ਦਾ ਫਰਜ਼ ਬਣਦਾ। ਮੈਂ ਕਿਹਾ ਚਲੋ ਠੀਕ ਆ, ਮੈਂ ਜਾ ਆਉਂਗੀ। ਚੈੱਕ ਕਰ ਸਕਦੇ ਹੋ ਮੇਰੀ ਅਲਮਾਰੀ ਦਾ ਥੱਲੋਂ ਤੋਂ ਲੈ ਕੇ ਉੱਪਰ ਤੱਕ ਬੁਰਾ ਹਾਲ, ਹੈਂਗਰਾਂ 'ਚ ਕੋਈ ਕੱਪੜਾ ਨਹੀਂ, ਸਿਰਫ ਦੋ ਸੂਟ ਲਮਕਦੇ ਆ। ਚਲੋ ਇਹਨੂੰ ਮੈਂ ਫੇਰ ਸਮਾਰੂੰਗੀ ਕਿਸੇ ਦਿਨ, ਤੇ ਜਿਸ ਦਿਨ ਫ੍ਰੀ ਹੋਈ। ਬਾਕੀ ਜੇ ਅੱਜ ਟਾਈਮ ਮਿਲਿਆ ਤਾਂ ਅੱਜ ਦੇਖ ਲਾਂਗੇ, ਨਹੀਂ ਫਿਰ ਕੱਲ੍ਹ ਕੁੱਲ੍ਹ ਨੂੰ ਦੇਖਾਂਗੇ। ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਆਪਾਂ ਚੱਲਦੇ ਹਾਂ ਡਾਕਟਰ ਕੋਲ। ਜੇ ਬਲੌਗ ਬਣਿਆ ਤਾਂ ਆਪਾਂ ਜ਼ਰੂਰ ਬਣਾਵਾਂਗੇ, ਠੀਕ ਹੈ ਜੀ। ਹਾਂ, ਮੰਮਾ ਦੀ ਜਾਨ ਸਕੂਲੋਂ ਆ ਗਈ। ਐਗ ਚੱਕੀ ਫਿਰਦਾ, ਕਹਿੰਦਾ ਮੈਨੂੰ ਆਮਲੇਟ ਬਣਾ ਕੇ ਦਿਓ। ਅੱਜ ਨਹੀਂ ਬਣਾਉਣਾ ਬੱਚੇ।
ਨਾ, ਬਣਾ ਲਓ।
ਨਹੀਂ, ਰੱਖ ਦੇ, ਉੱਥੇ ਰੱਖਿਆ।
ਬਸ ਇੱਕ।
ਨਹੀਂ, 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 ਹੁਣ ਬਰਫੀ ਖਾ ਕੇ ਹਟਿਆ, ਢਿੱਡੀ ਭਰ ਗਈ।
ਇੱਕ,
ਦੇਖਾਂ ਢਿੱਡੀ ਭਰ ਗਈ, ਦੇਖਾਂ, ਚੈੱਕ ਕਰ। ਆਹ, ਭਰੀ ਪਈ ਆ, ਭਰ ਗਈ।
ਨਹੀਂ, ਮੈਂ ਅਕਲਾ ਅੰਡਾ ਹੋ ਗਈ।
ਹਾਏ, ਆਏਂ ਨਹੀਂ ਖਾ ਸਕਦੇ ਅੰਡਾ। ਚਾਹ ਬਣਾਉਣੀ ਆ, ਮੈਂ ਚਾਹ ਪੀਵਾਂਗੀ। ਓਏ, ਚਾਹ ਬਣਾਉਣੀ ਆ, ਚਾਹ ਪੀਵਾਂਗੀ।
ਮੰਮੀ, ਪਹਿਲਾਂ ਆਮਲੇਟ, ਫਿਰ ਬਣਾ ਚਾਹ।
ਗੰਦੀ ਬੱਚੀ ਆ ਤੂੰ।
ਮੰਮੀ।
ਕਹਿਣਾ ਨਹੀਂ ਮੰਨਦਾ।
ਮੰਮਾ, ਇੱਕ।
ਲਓ ਜੀ, ਮੈਂ ਵੀ ਆ ਗਈ ਸੀ ਬਾਜ਼ਾਰੋਂ ਤੇ ਡਾਕਟਰ ਕੋਲੋਂ ਵੀ ਆ ਗਈ ਸੀ। ਮੈਂ ਲੈ ਕੇ ਆਈ ਆ ਮੈਡੀਸਨ। ਅੱਜ ਮੈਨੂੰ ਕੱਲੇ ਟੀਕੇ ਨਹੀਂ ਦਿੱਤੇ ਤੇ ਕੱਲੀ ਇੱਕ ਗੋਲੀ ਦਿੱਤੀ ਆ, ਡੇਲੀ ਖਾਣੀ ਆ ਇੱਕ ਗੋਲੀ। ਤੇ ਅੱਜ ਮੇਰੀ ਢੂਹੀ ਤੇ ਥੋੜੀ ਜਿਹੀ ਉਹਨਾਂ ਨੇ ਵਾਈਬ੍ਰੇਸ਼ਨ ਜਿਹੀ ਵੀ ਲਾਈ ਆ, ਉਹਨੂੰ ਕੀ ਕਹਿੰਦੇ ਨੇ, ਮਸ਼ੀਨ ਲਾਈ ਆ ਨਾ। ਤੇ ਬਾਕੀ ਉਹ ਜਿਹਦੇ 'ਚ ਹਵਾ ਜਿਹੀ ਭਰਦੇ ਹੁੰਦੇ ਨੇ, ਉਹ ਲਾਏ ਸੀ ਕੁੱਪੇ ਜਿਹੇ, ਮੈਨੂੰ ਤਾਂ ਪਤਾ ਵੀ ਨਹੀਂ ਵੀ ਕਹਿੰਦੇ ਕੀ ਨੇ ਉਹਨੂੰ। ਤੇ ਦਵਾਈ ਮੈਂ ਲੈ ਆਈ, ਮੈਨੂੰ ਹੁਣ ਦਵਾਈ ਦਿੱਤੀ ਆ 10 ਦਿਨਾਂ ਦੀ, ਡੇਲੀ ਇੱਕ ਗੋਲੀ ਖਾਣੀ ਆ। ਤੇ ਬਾਕੀ ਖਾਣ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਕੀ ਰਿਜ਼ਲਟ ਆਉਂਦਾ ਹਨਾ। ਤੇ ਬਾਕੀ ਪਹਿਲਾਂ ਨਾਲੋਂ ਮੈਂ ਬਹੁਤ ਜ਼ਿਆਦਾ ਠੀਕ ਆ।
ਮੰਮੀ।
ਵੈਸੇ ਕਹਿਣਾ ਨਹੀਂ ਚਾਹੀਦਾ, ਮੈਨੂੰ ਨਜ਼ਰ ਲੱਗ ਜਾਂਦੀ ਆ, ਆਪਦੀ ਲੱਗ ਜਾਂਦੀ ਆ।
ਮੈਂ ਪਾਸ ਹੋ
ਜੇ ਮੈਂ ਕਹਿ ਦਾਂ ਮੈਂ ਠੀਕ ਆ ਨਾ, ਫਿਰ ਮੈਂ ਬਿਮਾਰ ਹੋ ਜਾਂਦੀ ਉਹਦੀ।
ਮੰਮੀ, ਮੈਂ ਪਾਸ ਹੋ ਗਿਆ।
ਪਾਸ ਹੋ ਗਿਆ। ਬਰਫੀ ਖਾ ਕੇ ਹਟਿਆ ਗੰਦਾ ਬੱਚਾ।
ਆ ਕੀ ਲੱਗਿਆ?
ਬਰਫੀ ਲੱਗੀ ਹੋਈ ਆ ਮੂੰਹ ਤੇ। ਚੁੰਨੀ ਨਾਲ ਸਾਫ਼ ਕਰ ਲਓ ਆਪਣੀ ਮੰਮਾ ਦੀ ਚੁੰਨੀ। ਖਰਾਬ ਹੋ ਗਿਆ। ਚਲੋ ਮੈਂ ਚਾਹ ਬਣਾਉਣੀ ਆ, ਦਾਦੀ ਵੀ ਆਉਣ ਵਾਲੀ ਆ, ਪਹੁੰਚਣ ਵਾਲੀ ਆ ਦਾਦੀ ਵੀ ਘਰੇ, ਮੰਮੀ ਵੀ ਆਉਣ ਵਾਲੀ ਆ, ਮੰਮੀ ਦਾ ਫੋਨ ਵੀ ਆ ਗਿਆ ਸੀ, ਜੋਵੀ ਵੀ ਸਕੂਲੋਂ ਆਉਣ ਵਾਲਾ। ਫਿਰ ਟਿਊਸ਼ਨ ਤੇ ਜਾਣਾ ਗੰਦੇ ਬੱਚੇ।
ਮੰਮੀ, ਆਮਲੇਟ ਖਾਣਾ।
ਨਹੀਂ, ਆਮਲੇਟ ਨਹੀਂ ਖਾਣਾ।
ਇੱਕ ਬਸ। ਨਹੀਂ, ਕਹਿਣਾ ਨਹੀਂ ਮੰਨਦੇ।
ਕਹਿਣਾ ਨਹੀਂ ਮੰਨਦੇ। ਤੇਰਾ ਕਹਿਣਾ ਮੰਨਾਂ ਮੈਂ?
ਮੰਮੀ।
ਮੰਮਾ ਦਾ ਕਹਿਣਾ ਮੰਨਦੇ ਹੁੰਦੇ ਨੇ ਬੱਚੇ।
ਆ ਮੰਮੀ, ਮੈਂ ਤਾਂ ਖੁਦ ਬਣਾਊਂ।
ਕਹਿੰਦਾ ਮੈਂ ਖੁਦ ਬਣਾ ਲੂੰਗਾ, ਕਹਿੰਦਾ ਕਹਿਣਾ ਨਹੀਂ ਮੰਨਦੇ। ਨਿੱਕਾ ਜਿਹਾ ਬਹੁਤ ਜ਼ਿਆਦਾ ਖਰਾਬ। ਕਿ ਰੈਡੀ ਆ, ਚਾਹ ਪੀ ਲਓ ਸਾਰੇ ਜਾਣੇ। ਤੇ ਨਾਲ ਨਾਲ ਮੈਂ ਕੰਮ ਵੀ ਕੀਤਾ, ਚਾਹ ਦੇ ਨਾਲ ਨਾਲ ਕੰਮ ਕੀ ਕੀਤਾ, ਮੱਖਣ ਬਣਾ ਕੇ ਉਹਦਾ ਘਿਓ ਬਣਨਾ ਵੀ ਰੱਖਤਾ। ਤੁਸੀਂ ਮੇਰੀ ਸਪੀਡ ਚੈੱਕ ਕਰ ਸਕਦੇ ਹੋ ਵੀ ਪਰਮ ਕਿੰਨਾ ਕੰਮ ਕਰਦੀ ਆ। ਹੈ ਅੰਮੀ? ਘਿਓ ਬਣਨਾ ਰੱਖਤਾ ਸਿਮ ਤੇ। ਹੁਣ ਅਸੀਂ ਲੱਗੇ ਆਂ ਚਾਹ ਪੀਣ। ਮੰਮੀ ਨੂੰ ਲੱਗੀ ਸੀ ਭੁੱਖ, ਮੰਮੀ ਵੀ ਆ ਗਈ ਆ। ਮੰਮੀ ਦਰਗਾਹ ਤੇ ਗਈ ਸੀ, ਤੁਹਾਨੂੰ ਦੱਸਿਆ ਹੀ ਸੀ, ਅੱਜ ਵੀਰਵਾਰ ਸੀ। ਮੰਮੀ ਮੱਥਾ ਟੇਕ ਕੇ ਆ ਗਈ ਆ। ਤੇ ਮੰਮੀ ਨੂੰ ਲੱਗੀ ਸੀ ਭੁੱਖ, ਰੋਟੀ ਖਾਧੀ ਆ। ਰੋਟੀ ਖਾਣ ਤੋਂ ਬਾਅਦ ਹੁਣ ਅਸੀਂ ਬਰਫੀ ਖਾ ਰਹੇ ਹਾਂ। ਬਰਫੀ ਤੇ ਵੱਟ ਚਾੜੀ ਹੋਈ ਹੁਣ ਅਸੀਂ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਜਲਦੀ ਜਲਦੀ ਫਰਿੱਜ ਖਾਲੀ ਕਰੋ। ਕਹਿੰਦੀ ਖਾਂਦੇ ਹੀ ਖਾਵਾਂਗੇ। ਮੈਂ ਕਿਹਾ ਮੈਨੂੰ ਜਲਦੀ ਫਰਿੱਜ ਖਾਲੀ ਚਾਹੀਦਾ ਬਈ। ਹਨਾ ਵੀ ਸ਼ੋਮੀ? ਮੈਂ ਤੇ ਸੋਹਮ ਚਾਹ ਪੀਂਦੇ ਆ, ਮੰਮੀ ਵੀ ਚਾਹ ਪੀਂਦੀ ਹੈ। ਜੋ ਵੀ ਖੀਰ ਖਾ ਕੇ ਹਟਿਆ, ਹਜੇ ਖੀਰ ਪਈ ਆ। ਖੀਰ ਘੱਟ ਬਣਾਉਣੀ ਸੀ, ਹਨਾ? ਕਿਹੜਾ ਪਤਾ ਸੀ ਵੀ ਮਿੱਠਾ ਇੰਨਾ ਹੋ ਜੂ, ਆਪਾਂ ਤਾਂ ਕਹਿੰਦੇ ਸੀ।
ਹਜੇ ਵੀ ਕੌਲਾ ਭਰਿਆ ਪਿਆ।
ਚੱਲ ਦਾਦੀ ਜਿੰਦਾਬਾਦ। ਰੋਟੀ ਨਾ ਖਾਇਓ ਆਥਣੇ ਅੱਜ, ਖੀਰ ਖਾ ਲਿਓ ਬਸ।
ਆਹੋ, ਰਾਤ ਨੂੰ ਗਿਰੀ ਜਾਵਾਂਗੇ ਫਿਰ।
ਇੰਨਾ ਮਿੱਠਾ ਕੌਣ ਖਾਂਦਾ?
ਦਾਦੀ ਜਿੰਦਾਬਾਦ। ਦਾਦੀ ਦਾ ਡਾਕਟਰ ਨੇ ਮਿੱਠਾ ਘੱਟ ਕਰਿਆ ਨਾਲੇ, ਹੁਣ ਦਾਦੀ ਨੂੰ ਚੱਲ ਫਰਿੱਜ ਖਾਲੀ ਕਰ ਦਿੰਦੇ, ਉਦੋਂ ਬਾਅਦ ਬੰਦ ਕਰ ਦੂ। ਡਾਕਟਰ ਕਹਿੰਦਾ ਉਹਦਾ weight ਘਟਾਓ ਕਹਿੰਦਾ।
ਜੋ ਤੂੰ ਮੇਰਾ ਸਾਥ ਦਿਆ ਕਰ।
ਮੈਂ ਨਹੀਂ,
ਨਾ।
ਜੋਬਨ ਨੇ ਤਾਂ ਖਾ ਲਈ, ਜੋਬਨ ਨੇ ਚਾਹ ਨਹੀਂ ਪੀਤੀ, ਜੋਬਨ ਨੇ ਖੀਰ ਦੀ ਕੌਲੀ ਖਾ ਲਈ।
ਮੈਂ ਤਾਂ ਰੋਟੀਆਂ ਘੱਟ ਕਰਨੀਆਂ ਨੇ।
ਚਲੋ ਵਧੀਆ, ਇਹ ਵੀ ਵਧੀਆ ਚੀਜ਼ ਆ, ਚਾਹ ਨਾਲੋਂ ਤਾਂ ਖੀਰ ਵਧੀਆ ਕਿ ਨਹੀਂ?
ਨਹੀਂ, ਇਹ ਠੀਕ ਹੈ।
ਹੋਰ।
ਵਧੀਆ ਚਾਹ ਨਾਲ ਪੀਓ। ਫਿਰ ਫਿਰ ਪੀਊਗਾ।
ਮੰਮੀ ਜਿੰਦਾਬਾਦ।
ਮੰਮੀ ਕੱਲ ਭਰ ਕੇ ਦੇਈ।
ਜਿਹੜਾ ਜਿਹੜਾ ਮਿੱਠਾ ਖਵਾਉਣਾ ਮੰਮੀ ਨੂੰ ਲੈ ਜਾ ਕਰੋ। ਮੈਂ ਮੰਮੀ ਨੂੰ ਚਾਰ ਬਰਫੀਆਂ ਧਰ ਕੇ ਦੇ ਦਿੱਤੀਆਂ ਕੌਲੀ 'ਚ, ਇੱਕ ਨਹੀਂ ਅੱਧੀ ਨਹੀਂ, ਮੰਮੀ ਨੇ ਖਾ ਲਈਆਂ ਰੋਟੀਆਂ ਨਾਲੇ, ਨਾਲੇ ਚਾਹ ਦਾ ਗਲਾਸ, ਨਾਲੇ ਚਾਰ ਬਰਫੀ।
ਸਾਰੀਆਂ ਬਰਫੀਆਂ ਖਾ ਗਈ ਦਾਦੀ।
ਦਾਦੀ ਤਾਂ ਖਾ ਲੈਂਦੀ ਆ ਮਿੱਠਾ।
ਨਾਲ ਚਾਹ, ਨਾਲੇ ਦੇਖ ਲਓ ਚਾਹ ਦਾ ਟੇਸਟ ਵੀ ਨਹੀਂ ਆਉਂਦਾ ਹੁਣ।
ਹਾਂ।
ਘੁੰਮ ਗਿਆ।
ਇਹ ਲੈਣਾ ਨਹੀਂ।
ਬੱਚੇ ਟਿਊਸ਼ਨ ਚਲੇ ਗਏ ਤੇ ਮੈਂ ਲੈ ਕੇ ਆਈ ਹਾਂ ਸਬਜ਼ੀ, ਲਾਲ ਟਮਾਟਰ, ਹਰੀਆਂ ਮਿਰਚਾਂ ਤੇ ਅੱਜ ਆਪਾਂ ਲੈ ਕੇ ਆਏ ਮੱਕੀ ਦਾ ਆਟਾ। ਪਹਿਲੀ ਵਾਰੀ ਸਰਦੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਹੁਣ ਮੈਂ ਤੇ ਮੰਮੀ ਪੀਵਾਂਗੇ ਚਾਹ, ਗਰਮ ਕਰਨ ਲੱਗੀ ਹਾਂ ਚਾਹ। ਤੇ ਇੱਧਰ ਮੰਮੀ ਨੇ ਘਿਓ ਮੇਰੇ ਬਾਅਦ ਚ ਕੱਢਿਆ ਕਿਉਂਕਿ ਉਦੋਂ ਬੱਚਿਆਂ ਦਾ ਟਾਈਮ ਹੋਇਆ ਪਿਆ ਸੀ ਸਕੂਲ ਦਾ।
ਫੇਰ ਖਾਣਾ ਰੋਟੀ।
ਦੇਖ ਲਓ ਇੰਨਾ ਕੁ ਘਿਓ ਨਿਕਲਿਆ ਦੇਸੀ। ਚਲੋ ਕੋਈ ਨਾ, ਟਾਈਮ ਪਾਸ ਨਿਕਲ ਆਉਂਦਾ ਖਾ ਗੁਜ਼ਾਰੇ ਜੋਗਾ ਤਾਂ। ਬਾਕੀ ਮੰਮੀ ਨੂੰ ਮੈਂ ਲਾਲਚ ਦਿੱਤਾ ਵਾ, ਮੰਮੀ ਆਪਾਂ ਮੇਥੇ ਸਮਾਰਦੇ ਬਹਿ ਕੇ, ਮੈਂ ਤੈਨੂੰ ਚਾਹ ਪਿਆਉਂਦੀ ਹਾਂ। ਮੇਥਿਆਂ ਦੀ ਗੁੱਟੀ ਲੈ ਕੇ ਆਈ ਹਾਂ, ਅੱਜ ਅਸੀਂ ਬਣਾਵਾਂਗੇ ਮੇਥੇ ਵਾਲੀਆਂ ਰੋਟੀਆਂ ਚੁੱਲ੍ਹੇ ਤੇ। ਅੱਜ ਚੁੱਲ੍ਹੇ ਦੀ ਸ਼ੁਰੂਆਤ ਕਰਨੀ ਆ ਮੰਮੀ।
ਹਾਂ, ਹੈਗਾ ਚਾਨਣਾ।
ਮੱਖਣ ਹੀ ਕੱਢਿਆ ਮੰਮੀ ਅੱਜ ਮੈਂ ਕੌਲੀ ਭਰ ਕੇ,
ਬਸ ਫਿਰ ਉਹਦੇ ਨਾਲ ਖਾਵਾਂਗੇ।
ਉਹਦੇ ਨਾਲ ਖਾਵਾਂਗੇ ਉੱਪਰ ਧਰ ਕੇ ਰੋਟੀ ਤੇ ਮੱਖਣ। ਅੱਜ ਜਿਹੜਾ ਮੈਂ ਘਿਓ ਕੱਢਿਆ ਉਹਦੇ ਚ ਭਰ ਕੇ ਕੱਢਤੀ ਸੀ ਕੌਲੀ ਪਹਿਲਾਂ ਹੀ।
ਹਾਂ ਵਧੀਆ।
ਮੇਰਾ ਦਿਲ ਕੀਤਾ ਅੱਜ ਮੇਥੇ ਵਾਲੀਆਂ ਰੋਟੀਆਂ ਖਾਣ ਨੂੰ, ਮੈਂ ਕਿਹਾ ਚੱਲ ਖਾ ਲਈਏ।
ਨਾ ਹੈ ਨਾ ਬਦਲਵੀਂ ਚੀਜ਼ ਨਾ ਜੋਬਨ ਖਾ ਕੇ ਖੁਸ਼ ਹੈ।
ਹਾਂ, ਦਾਲਾਂ ਸਬਜ਼ੀਆਂ ਤੋਂ ਵੀ ਮੰਮੀ ਜੀ ਆਕਿਆ ਪਿਆ। ਮੰਮੀ ਉਹੀ ਕੁਛ ਪਿਆ ਸਬਜ਼ੀਆਂ ਦੁਕਾਨ ਤੇ, ਤੋਰੀਆਂ, ਕੱਦੂ, ਭਿੰਡੀਆਂ ਹਜੇ ਤੱਕ ਪਈਆਂ ਨੇ।
ਉਹੀ ਹੈ। ਫੇਰ ਕੀ ਤੁਸੀਂ ਬੰਦਾ
ਬਸ ਹੁਣ ਥੋੜੇ ਦਿਨਾਂ ਤੱਕ ਸਾਗ ਬਣਾਵਾਂਗੇ ਆਪਾਂ ਤਾਂ, ਦੋ ਤਿੰਨ ਦਿਨ, ਦੋ ਤਿੰਨ ਦਿਨ ਹੋਰ, ਦੋ ਤਿੰਨ ਦਿਨ ਸਾਗ ਨਾਲ ਸਾਰਾਂਗੇ, ਛੁੱਟੀ ਕਰਾਂਗੇ ਦਾਲਾਂ ਸਬਜ਼ੀਆਂ ਤੋਂ।
ਸਾਗ ਇੱਕ ਵਾਰ ਧਰ ਦਾਂਗੇ, ਤਿੰਨ ਚਾਰ ਦਿਨ ਹੋ ਗਏ।
ਹਜੇ ਮਾੜਾ ਜਿਹਾ ਹੋਰ ਹੋ ਜਾਂਦਾ ਵਧੀਆ। ਅੱਜ ਵੈਸੇ ਵਧੀਆ ਪਿਆ ਤੀ ਟੈਂਪੂ ਜਿਹੇ 'ਚ, ਜਦੋਂ ਮੈਂ ਬਾਜ਼ਾਰ ਗਈ ਆ ਸਵੇਰੇ ਮੰਮੀ ਨਾਲ, ਵਧੀਆ ਪਿਆ ਤੀ ਉਦੋਂ।
ਅੱਛਾ।
ਫਿਰ ਮੈਂ ਕਿਹਾ ਛੱਡ, ਹਜੇ ਠਹਿਰ ਕੇ ਬਣਾਵਾਂਗੇ ਇੱਕ ਦੋ ਦਿਨਾਂ ਤੱਕ।
ਨਹੀਂ ਫਿਰ ਆ ਜਾ ਹੋ ਜੇ ਨਾ ਥੋੜਾ ਜਿਹਾ ਹੋਰ।
ਥਕਾਵਟ ਜੀ ਉਤਰ ਜੇ, ਹਜੇ ਤਾਂ ਦੀਵਾਲੀ ਦੀ ਥਕਾਵਟ ਨਹੀਂ ਉਤਰੀ ਸਾਡੀ।
ਹੋਰ ਮੈਂ ਤਾਂ ਰਾਤ ਕੁੱਤੇ ਭੌਂਕੀ ਗਏ।
ਬੱਚੀ ਵਿੱਚ ਹੀ ਕੱਪੜਿਆਂ ਦਾ ਪੰਗਾ ਲੈ ਲਿਆ ਧੋਣ ਦਾ, ਸਰਦੀ ਵਾਲਿਆਂ ਦਾ ਨਹੀਂ ਮੁੱਕਿਆ ਹਜੇ ਤੱਕ ਕੱਪੜੇ, ਦੋ ਗਠੜੇ ਬੰਨੇ ਪਏ ਨੇ। ਰਾਤ ਮੇਰੀ ਮੰਮੀ ਜਗਰਾਤੇ ਤੇ ਸੀ, ਕਹਿੰਦੀ ਕੁੱਤੇ ਭੌਂਕੀ ਗਏ ਨੇ ਕੋਠੇ ਤੇ ਚੜ੍ਹ ਚੜ੍ਹ, ਉਹਨਾਂ ਨੂੰ ਭਜਾਈ ਜਾ।
ਫਿਰ ਹੋਰ ਬਈ ਆਇਆ ਮਾਰੇ ਕਿਤੇ ਨੂੰ ਚੋਰ ਫਿਰਦੇ ਹੁੰਦੇ ਨੇ ਹਾਂ।
ਚੋਰ ਆਪਣੇ ਕੋਲ ਕੀ ਕਰਨ ਆਉਣਗੇ ਚੋਰ?
ਲੈ।
ਹੈ ਚੋਰ ਆ ਵੀ ਜਾਣਗੇ, ਕੀ ਲੈ ਕੇ ਜਾਣਗੇ?
ਹੋਰ ਕੀ ਲੈਣਾ ਭਾਂਡੇ ਨੂੰ?
ਚਾਹ ਪਾਣੀ ਪਿਆ ਕੇ ਮੋੜਦਾ ਵੀ ਭਾਈ ਚਾਹ ਪਾਣੀ ਪਿਆ ਦਾਂਗੇ, ਹੋਰ ਤਾਂ ਕੁਝ ਨਹੀਂ ਹੈਗਾ, ਦੇਖ ਲਓ ਚਾਹੇ ਤਲਾਸੀ ਲੈ ਲਓ ਹਨਾ, ਐ ਕਹਿ ਦਾਂਗੇ ਚੋਰਾਂ ਨੂੰ।
ਹਾਂ। ਹੋਰ ਖਾਣੀ ਭਾਈ ਗਊ ਦੀ ਖਾਣੀ ਕੀ ਤੀ ਚਲ।
ਚਾਹ ਪਾਣੀ ਪਿਆ ਦਿੰਦੇ ਨਾਲ ਮੰਮੀ ਦੀਵਾਲੀ ਦੀ ਮਠਿਆਈ ਖਵਾ ਦਿੰਦੇ ਚੋਰਾਂ ਨੂੰ, ਚੋਰ ਤਾਂ ਖੁਸ਼ ਹੋ ਕੇ ਜਾਂਦੇ।
ਹੋਰ ਹੁਣ ਭੁੱਖ ਲੱਗਦੀ ਉਹਨਾਂ ਨੂੰ ਚੋਰੀ ਕਰਕੇ ਰਾਤ ਨੂੰ ਫਿਰ। ਚੱਲ ਕਹਿਣਗੇ ਕਿਸੇ ਨੇ ਤਾਂ ਚਾਹ ਪਾਣੀ ਪਿਆਇਆ।
ਹਾਂ। ਆਹੋ।
ਲੈ ਮੈਂ ਚਾਹ ਲੈ ਕੇ ਆਉਣੀ ਆ ਮੰਮੀ, ਆਉਣੀ ਆ ਇੱਥੇ। ਆਪਾਂ ਸਮਾਰਦੇ ਆ ਮੇਥੇ। ਭਾਂਡੇ ਮੈਂ ਮਾਂਜ ਗਈ ਸੀ, ਆ ਦੇਖ ਲਓ। ਬੱਚਿਆਂ ਨੂੰ ਜਦੋਂ ਛੱਡਣ ਜਾਣਾ ਸੀ ਉਦੋਂ ਹੀ ਮਾਂਜਦੇ ਸੀ। ਆਹ ਇੱਕ ਡੱਬਾ ਰਹਿ ਗਿਆ ਆਟੇ ਵਾਲੇ ਨੂੰ ਬਾਅਦ ਚ ਮਾਂਜਦੇ। ਚਾਹ ਗਰਮ ਹੋ ਗਈ ਤੇ ਘਿਓ ਮੱਖਣ ਦਾ ਖਾ ਲਿਓ ਨਾਲ ਰੋਟੀ ਦੇ।
ਮੱਖਣ।
ਵੀ ਰੋਟੀ ਦੇ ਵਿੱਚ ਆਪਾਂ ਮਿਰਚ ਨਹੀਂ ਪਾਉਂਦੇ ਸੋਹਮ ਕਰਕੇ, ਮਿਰਚ ਨੂੰ ਸਕਿੱਪ ਕਰ ਦਾਂਗੇ।
ਠੀਕ ਆ।
ਹਰੀਆਂ ਮਿਰਚਾਂ ਫਰਾਈ ਕਰ ਦੂੰਗੀ ਤਵੇ ਤੇ, ਠੀਕ ਆ?
ਹੂੰ।
ਆਜੋ ਜੀ, ਤੁਸੀਂ ਵੀ ਖਾ ਲਓ ਮੇਥੇ ਵਾਲੀ ਰੋਟੀ। ਮੇਥਿਆਂ ਦੇ ਵਿੱਚ ਮੈਂ ਗ੍ਰਾਈਂਡ ਕੀਤਾ ਲਸਣ ਤੇ ਮੇਥੇ, ਦੋ ਚੀਜ਼ਾਂ ਗ੍ਰਾਈਂਡ ਕੀਤੀਆਂ ਨੇ। ਤੇ ਹੁਣ ਇੱਧਰ ਚੈੱਕ ਕਰ ਸਕਦੇ ਹੋ ਤੁਸੀਂ, ਇਹ ਮੈਂ ਗ੍ਰਾਈਂਡ ਕਰਕੇ ਪਾਇਆ, ਇਹਦੇ ਵਿੱਚ ਪਾਉਂਗੀ ਆਟੇ ਦੇ ਵਿੱਚ ਮੇਥੇ।
ਆ ਗਈ ਆ। ਆਹਾ।
ਕੀ ਮੇਥੇ?
ਆਹਾ।
ਆਹ ਕੀ? ਇਹ ਮੇਥੇ ਨੇ, ਮੇਥੇ ਦੀ ਗੁੱਟੀ, ਮੇਥਿਆਂ ਦੀ ਗੁੱਟੀ ਲੈ ਕੇ ਆਈ ਸੀ, ਉਹਨਾਂ ਨੂੰ ਮਿਕਸੀ 'ਚ ਹੁਣ ਗ੍ਰਾਈਂਡ ਕੀਤਾ।
ਮੈਨੂੰ ਲੱਗਿਆ ਚਟਨੀ ਬਣਾਈ ਆ ਹਰੀ।
ਹੁਣ ਆਪਾਂ ਆਟਾ ਗੁੰਨਾਂਗੇ, ਹਰਾ ਹਰਾ ਆਟਾ ਬਣੂਗਾ, ਫਿਰ ਮੇਥੇ ਵਾਲੀਆਂ ਰੋਟੀਆਂ ਬਣਨਗੀਆਂ।
ਦਿਖਾਇਓ। ਓਏ
ਬੂਆ ਦਾ ਪੀਲਾ ਆਟਾ ਬਣਾਉਂਦੇ ਨੇ, ਉਹ ਕਿਵੇਂ?
ਉਹ ਵੀ ਇਹੀ ਹੁੰਦਾ। ਆਹ ਦੇ ਮੱਕੀ ਦਾ ਆਟਾ,
ਤੁਸੀਂ ਕਹਿ ਰਹੇ ਹੋ ਹਰਾ ਹਰਾ ਆਟਾ।
ਮੱਕੀ ਦਾ ਆਟਾ, ਇਹ ਮੱਕੀ ਦਾ ਆਟਾ ਵੀ ਮੈਂ ਲੈ ਕੇ ਆਈ ਹਾਂ।
ਮੱਕੀ।
ਇਹਦੇ ਵਿੱਚ ਮੈਂ ਪਾਈ ਅਜਮੈਣ ਤੇ ਸੁੱਕੀ ਮੇਥੀ ਤੇ ਨੂਣ। ਇਹਦੇ ਵਿੱਚ ਪਾਏ ਨੇ ਮੇਥੇ ਤੇ ਵਿੱਚ ਲਸਣ ਗ੍ਰਾਈਂਡ ਕੀਤਾ ਤੇ ਟੇਸਟ ਬਹੁਤ ਵਧੀਆ ਆਊਗਾ। ਅਦਰਕ ਮੇਰੇ ਕੋਲ ਹੈ ਨਹੀਂ ਸੀ, ਤੁਸੀਂ ਅਦਰਕ ਵੀ ਵਿੱਚ ਪਾ ਸਕਦੇ ਹੋ।
ਅੱਛਾ, ਆਹ ਬਣਾਇਆ।
ਚੱਲ ਜੀ, ਢੇਰੀ ਹੋ ਗਈ।
ਚੁੱਲ੍ਹੇ ਤੇ ਬਣਾਵਾਂਗੇ ਅੱਜ ਰੋਟੀਆਂ, ਨਾਲ ਮੱਖਣੀ ਆ। ਤੁਸੀਂ ਵੀ ਆ ਜਾਓ, ਖਾ ਲਓ ਗਰਮ ਗਰਮ ਰੋਟੀ। ਅੱਜ ਚੁੱਲ੍ਹੇ ਦੀ ਸ਼ੁਰੂਆਤ ਕਰਤੀ ਸਰਦੀਆਂ ਦੀ।
ਪਰ ਉਹ ਰੋਟੀ ਦੇ ਉੱਤੇ ਧਰ ਕੇ ਖਾਵਾਂਗੇ, ਨਾਲ ਨਹੀਂ।
ਤੇ ਹਾਂ ਹਾਂ, ਰੋਟੀ ਦੇ ਉੱਤੇ ਮੱਖਣ ਧਰ ਕੇ।
ਨਾ, ਨਾਲ ਖਾਊਂਗਾ, ਜਿਵੇਂ ਮਰਜ਼ੀ।
ਜਿਵੇਂ ਮਰਜ਼ੀ ਖਾ ਲਓ।
ਖਾ ਲਓ ਗਾਇਸ, ਜਿਹਨੇ ਜਿਹਨੇ ਖਾਣੀ ਹੈ।
ਆਹ ਵਧੀਆ ਮੰਮੀ ਹਨਾ, ਗਲੀਚਾ ਜਿਹਾ।
ਕੰਮ ਆ ਜਾ ਕਰੂ।
ਆਪਣਾ ਸਰਦੀਆਂ ਦਾ ਸੈਟਅਪ ਹੋ ਗਿਆ ਸ਼ੁਰੂ।
ਤੂੰ ਤਾਂ ਕਹਿੰਦੀ ਮੰਮੀ ਛੱਡ ਦੇ ਇਹਨੂੰ, ਢੇੜ ਦੇ।
ਹਾਂ, ਵਧੀਆ ਪਿਆ ਤਾਂ ਵਧੀਆ, ਆਪਾਂ ਸਿੱਟਿਆ ਨਹੀਂ, ਹੁਣ ਇੱਥੇ ਬਹਿ ਕੇ ਕੰਮ ਆਇਆ ਕਰੂਗਾ ਸਰਦੀਆਂ 'ਚ ਰੋਟੀ ਖਾਣ ਦੇ।
ਸਾਫ਼ ਕਰਿਆ ਮੈਂ ਉਹਦੇ ਨਾਲ ਬਰਛੀ ਮੈਂ
ਲਓ ਜੀ, ਆਪਣਾ ਸੈਟਅਪ ਲੱਗ ਗਿਆ, ਚੁੱਲ੍ਹੇ ਦੀ ਸ਼ੁਰੂਆਤ ਹੋ ਚੁੱਕੀ ਆ। ਬਾਲਣ ਆਪਣੇ ਕੋਲੇ ਵਾਧੂ ਆ, ਨਜ਼ਾਰੇ ਆਈ ਜਾਣਗੇ ਜਾਈ ਜਾਣਗੇ। ਮੰਮੀ ਵੀ ਬਹਿ ਗਈ ਕੁਰਸੀ ਲੈ ਕੇ ਤੇ ਮੈਂ ਬਣਾਉਂਗੀ ਦੇਖੋ ਮੇਥੇ ਵਾਲੀਆਂ ਰੋਟੀਆਂ।
ਪਾਣੀ।
ਆਟਾ ਗੁੰਨ ਲਿਆ ਮੇਥੇ ਵਾਲਾ, ਜੋ ਵੀ ਵੀਰੇ ਨੂੰ ਪਾਣੀ ਦੇ ਦੇ।
ਪਾਣੀ ਦੇ ਦੇ ਪੁੱਤ ਫਿਰ। ਨਾ ਨਹੀਂ।
ਤੇ ਮੇਥੇ ਵਾਲਾ ਆਟਾ ਗੁੰਨ ਲਿਆ, ਦੇਖ ਲਓ, ਚੈੱਕ ਕਰ ਲਓ। ਤੁਹਾਨੂੰ ਮੈਂ ਸਾਰਾ ਦਿਖਾਈ ਦਿੱਤਾ ਵੀ ਮੈਂ ਇਹਦੇ ਵਿੱਚ ਕੀ ਕੀ ਪਾਇਆ। ਤੇ ਬੱਚੇ ਮੱਖਣੀ ਦੀ ਕੌਲੀ ਚੱਕ ਲਿਆ। ਦੇਖੋ ਆ ਤਾਜ਼ੀ ਮੱਖਣੀ ਆ, ਕੱਲ ਜਿਹੜੀ ਜੋਬਨ ਨੂੰ ਬਣਾ ਕੇ ਦਿੱਤੀ ਸੀ ਉਹ ਵਾਲੀ ਆ। ਜੋ ਵੀ ਉੱਥੇ ਬੈਠੋ ਸੋਮੂ ਵੀਰੇ ਕੇ ਪਾਸ, ਉੱਥੇ ਜਾਓ, ਉੱਥੇ ਭੱਜੋ। ਇਹ ਇਹਨਾਂ ਨੂੰ ਨਾ ਛੇੜ ਡੱਕਿਆਂ ਨੂੰ, ਇੱਧਰ ਦੀ ਜਾ ਪਿੱਛੋਂ ਦੀ,
ਫੋਨ ਚ ਬਿਜ਼ੀ ਆ।
ਉੱਧਰ ਦੀ ਆ ਚੱਲ ਕੇ।
ਆ ਜਾਓ ਗਾਇਸ, ਮੇਥੀ ਵਾਲੀ ਰੋਟੀ ਖਾ ਲਓ। ਆ ਬਣ ਗਈ ਇੱਕ ਤਾਂ ਨਿੱਕੀ ਜੀ।
ਤਵੇ ਤੇ ਘਿਓ ਲਾ ਕੇ ਬਣਾ ਰਿਹਾ
ਪਾਣੀ ਇੱਥੇ ਨਹੀਂ।
ਮੇਥੇ ਵਾਲੀ ਰੋਟੀ ਮੱਕੀ ਦੀ, ਤਵੇ ਤੇ ਘਿਓ ਲਾ ਕੇ, ਕਿਉਂਕਿ ਬੱਚਿਆਂ ਨੂੰ ਪਸੰਦ ਆ।
ਮੇਥੀ ਮੱਕੀ ਰੋਟੀ ਖਾ ਲਓ ਗਾਇਸ।
ਆ ਵੱਡੀ ਆ ਗਈ ਤੇ ਰੋਟੀ ਵਧੀਆ ਹੁੰਦੀ।
sardiya di sururat ਹੋ ਗਈ, ਹੁਣ ਚੁੱਲੇ ਤੇ ਰੋਟੀ ਪਾਣੀ ਬਣਾਇਆ ਕਰਾਂਗੇ ਸ਼ਾਮ ਨੂੰ। ਨਾਲੇ ਮੌਸਮ ਠੰਡਾ ਹੋ ਗਿਆ ਹੁਣ, ਆਏਂ ਨਹੀਂ ਹੈਗਾ ਵੀ ਗਰਮੀ ਆ ਜਾਂ ਸੇਕ ਪੈਂਦਾ, ਬਹੁਤ ਠੰਡਾ।
ਆਪਣੀਆਂ ਆਹ ਸੀ ਲੱਕੜਾਂ ਆਈਆਂ ਸਾਰੀਆਂ ਸਰਦੀ ਦੀਆਂ, ਉਹ ਪਈਆਂ ਪਿੱਛੇ। ਦਿਖਾਇਓ ਮਾਮਾ ਰੋਟੀ। ਆ ਵੀ ਦਿਖਾ ਦਿਓ ਜਿਹੜੀ ਹੱਥ 'ਚ ਗ੍ਰੀਨ ਗ੍ਰੀਨ ਆ ਓਏ।
ਮੈਂ ਸਾਰੀ ਰੋਟੀ ਬਣਾ ਲਈ ਗਾਇਜ਼, ਜੋਬਨ ਹੁਣ ਤੱਕ ਰੋਟੀ ਖਾ ਰਿਹਾ ਗਾ, ਖੇਡਾਂ ਕਰਦਾ ਬੈਠਾ। ਦੇਖ ਲਓ, ਮੈਂ ਸਾਰਾ ਆਟਾ ਬਣਾ ਲਿਆ ਰੋਟੀਆਂ। ਚੈੱਕ ਕਰੋ ਮੇਥੇ ਵਾਲੀਆਂ ਰੋਟੀਆਂ, ਆਜੋ ਫਟਾਫਟ ਗਰਮ ਗਰਮ ਖਾ ਲਓ। ਸ਼ੋਮੀ ਖਾਣੀ ਆ? ਸੋਹਮ ਤਾਂ ਨਾ ਖੇਡਾਂ ਕਰਦਾ।
ਲੈ ਹਟ ਜਾ, ਮੱਖਣ ਲਾ ਦਾਂ।
ਡੌਗੀਆਂ ਦੀ ਰੋਟੀ। ਮੈਂ ਕਿਹਾ ਚਲੋ ਡੌਗੀਆਂ ਦੀ ਰੋਟੀ ਬਣਾ ਦਈਏ, ਡੌਗੀ ਮੇਥੇ ਵਾਲੀ ਨਹੀਂ ਨਾ ਫਿਰ ਖਾਣੀ।
ਇੱਕ ਸਕਿੰਟ ਰੁਕ ਜਾ।
ਕੀ ਕਹਿੰਦਾ?
ਮੈਂ ਰੋਟੀ ਦੇਣ ਲੱਗਿਆ, ਮੈਂ ਕਿਹਾ ਖੜ ਜਾ, ਮੱਖਣ ਲਾ ਕੇ ਦੇਣਾ।
ਖਵਾ ਦੇ। ਰੋਟੀ ਵਾਲਾ ਡੱਬਾ ਚੱਕੋ, ਰੋਟੀ ਲੈਣੀ ਆ ਹੋਰ? ਅੰਦਰ ਹੀ ਖਵਾ ਦੀ ਉਹਨੂੰ, ਆ ਜਾ। ਰੋਟੀ ਆਪਣੀ ਬਣ ਕੇ ਰੈਡੀ ਆ ਤੇ ਅੰਦਰ ਚੱਲੇ ਆ ਅਸੀਂ।
ਕਰਦਾ ਮੈਂ ਉਰੀ ਸੋਇਆ।
ਫਿਰ ਉਹ ਦਾਦੀ ਹੁਣ ਕਿੱਥੇ ਗੇੜੇ ਲਾਊ ਬਾਹਰੇ, ਅਸੀਂ ਅੰਦਰ ਬਹਿ ਕੇ ਖਾ ਲੈਂਦੇ ਦੋਨੇ ਜਣੀਆਂ। ਤੁਹਾਨੂੰ ਖਵਾਤੀ ਦੋਨਾਂ ਨੂੰ।
ਮੈਂ ਤਾਂ ਜੀ ਕਰਦਾ ਉਰੀ ਸੋ ਜਾਣਾ, ਛਿਪਕਲੀ ਆ।
ਤੂੰ ਪੈ ਜਾ ਉਰੀ, ਅਸੀਂ ਅੰਦਰ ਬਹਿ ਕੇ ਖਾਂਦੇ ਹਾਂ ਰੋਟੀਆਂ। ਦੇਖੋ ਮੱਖਣ ਨਾਲ।
ਬਸ ਫੋਨ ਦੇ ਦੇ।
ਉਹ ਲਿਆ ਚੱਕ ਕੇ, ਰੋਟੀ ਵਾਲਾ ਡੱਬਾ ਤਾਂ ਪਹੁੰਚਾ ਦੇ ਅੰਦਰ।
ਓਏ ਅੰਮਾ।
ਸ਼ੋਮੂ ਨਾਲੇ ਰੋਟੀ ਖਾ ਰਿਹਾ, ਨਾਲੇ ਸਾਈਕਲ ਤੇ ਗੇੜੇ ਕੱਢ ਰਿਹਾ। ਦੇਖ ਲਓ ਤੁਸੀਂ, ਚੈੱਕ ਕਰ ਲਓ ਇਹਦੇ ਕੰਮ। ਚੁੱਲ੍ਹੇ ਦਾ ਵਿਊ ਚੈੱਕ ਕਰੋ, ਚੁੱਲ੍ਹੇ ਦਾ ਵਿਊ। ਇਹ ਢੱਕਣਾ ਪਊਗਾ ਜੋਬਨ, ਅੱਗ ਪਈ ਹੈ ਚੁੱਲ੍ਹੇ 'ਚ ਹਨਾ, ਹਵਾ ਨਾਲ ਕਿਤੇ ਉਹ ਹੋ ਜੇ। ਹੁਣ ਮਿਰਚ ਜਮੀ ਓਕੇ ਆ, ਚੈੱਕ ਕਰੋ।
ਮੈਂ ਤਾਂ ਕਿਹਾ ਹੀ ਸੀ, ਮੈਂ ਤਾਂ ਹਰੀ ਮਿਰਚ ਖਾਧੀ ਬੱਪੇ, ਆਏ ਹਾਏ ਨਜ਼ਾਰਾ ਲਿਆਤਾ ਸੀ।
ਮੇਥੇ ਦੀ ਰੋਟੀ ਮੱਖਣੀ ਦੇ ਨਾਲ।
ਦਾਦੀ ਨੂੰ ਹਰੀ ਮਿਰਚ ਲਿਆ।
ਦਾਦੀ, ਤੁਹਾਡੇ ਨਾਲ ਤਾਂ ਵਧੀਆ ਸੋਹਮ ਵਧੀਆ, ਬੁਰਕੀ ਭਰ ਭਰ ਕੇ ਮੱਖਣ ਖਾਂਦਾ, ਮਾੜੀ ਜਿਹੀ ਮੱਖਣ ਲਾਏ ਦਾਦੀ ਦੀ। ਹਰੀ ਮਿਰਚ।
ਹਾਂ।
ਦਾਦੀ ਵੱਲੋਂ ਦਾ ਨਾਂ।
ਤੇ ਸ਼ੀਸ਼ੀ ਹੁਆ ਪਈ ਹੈ। ਰੋਟੀ ਖਾ ਲਓ ਭਾਈ।
ਮੰਮੀ ਪਿੱਛੇ ਪਿੱਛੇ ਤੋਰਦੀ ਐ ਫੇਮ ਅੱਜ ਕੱਲ੍ਹ। ਮੈਂ ਕਿਹਾ ਪਿੱਛੇ ਪਿੱਛੇ ਤੋਰਦੀ ਐ ਫੇਮ ਅੱਜ ਕੱਲ੍ਹ। ਸੋਹਮ ਨੇ ਵੀ ਰੋਟੀ ਖਾ ਲਈ, ਮੈਂ ਵੀ ਖਾ ਲਈ। ਹੁਣ ਮੈਂ ਦੇਖੂੰਗਾ ਟੀਵੀ, ਸੋਹਮ ਦੇਖ ਰਿਹਾ ਫੋਨ।
ਘੈਂਟ ਬਣੀ ਅੰਮੀ?
ਬਹੁਤ ਵਧੀਆ।
ਦੱਸ।
ਮੱਖਣੀ ਵੀ, ਮੱਖਣੀ ਨਾਲ ਖਾਓ ਮਿਰਚਾਂ ਵਾਲੀਆਂ ਰੋਟੀਆਂ।
ਮਿਰਚ ਵਾਲੀਆਂ ਰੋਟੀਆਂ?
ਮੇਥੀਆਂ ਵਾਲੀਆਂ।
ਹੁਣ ਤੂੰ ਸਾਡੇ ਮੂੰਹ 'ਚ ਕੈਮਰਾ ਪਾਉਣਾ।
ਭਾਂਡੇ ਮਾਂਜ ਚੁੱਕੀ ਆ ਮੈਂ। ਹੁਣ ਸੋਹਮ ਲਈ ਦੁੱਧ ਗਰਮ ਹੋ ਰਿਹਾ ਸੀਗਾ, ਮੈਂ ਕਿਹਾ ਦੁੱਧ ਗਰਮ ਕਰਦਾ ਸੋਮੂ ਵਾਸਤੇ। ਤੇ ਇੱਧਰ ਘਿਓ ਹਜੇ ਮੈਂ ਕੱਢਿਆ ਨਹੀਂ ਕਿਉਂਕਿ ਡੱਬਾ ਨਹੀਂ ਸੀ ਹੈਗਾ ਕੋਈ ਖਾਲੀ। ਇਹ ਸਵੇਰੇ ਪਿੱਛੋਂ ਨਾ ਜਿਹੜਾ ਆਪਣਾ ਸਟੋਰ ਆ ਭਾਂਡਿਆਂ ਵਾਲਾ, ਉੱਥੋਂ ਡੱਬਾ ਲੱਭ ਕੇ, ਧੋ ਕੇ, ਸੁਕਾ ਕੇ ਫੇਰ ਉਹਦੇ ਵਿੱਚੋਂ ਪਾਵਾਂਗੇ। ਆਹ ਜੋਣ ਵਾਸਤੇ ਕੇਲੇ ਲਿਆਂਦੇ ਸੀ ਕਿਉਂਕਿ ਇਹਨੇ ਕੱਲ ਦੇ ਕਾਜੂ ਬਦਾਮ ਭਿਉਂਤੇ ਪਏ ਆ। ਕਾਜੂਆਂ ਦੀ ਜਾਨ ਨਿਕਲਣ ਵਾਲੀ ਵੀ ਪਈ ਆ ਸੋਹਮ, ਜੋਬਨ ਫੁੱਲ ਕੇ ਚਾਹੇ ਅਟੈਕ ਆ ਜੇ ਉਹਨਾਂ ਨੂੰ ਵਿਚਾਰਿਆਂ ਨੂੰ। ਠਹਿਰ ਕੇ ਪੀ ਲਈ, ਤੈਨੂੰ ਮੈਂ ਹੁਣੀ ਨਹੀਂ ਕਿਹਾ।
ਕੱਢ ਰਿਹਾ ਮੈਂ ਤਾਂ।
ਪਹਿਲਾਂ ਕੱਲੇ ਕਾਜੂ ਪਾ ਲਾ ਸਾਰੇ, ਕਾਜੂ ਵੱਧ ਨੇ, ਕਾਜੂ ਪਾ ਲਈ ਕੱਲੇ। ਬਦਾਮ ਤਾਂ ਸਵੇਰੇ ਵੀ ਖਾਦੇ ਜਾਣਗੇ, ਸਕੂਲ ਜਾਂਦਾ ਖਾ ਜੀ। ਪਾਣੀ ਤਾਂ ਮੈਂ ਚੇਂਜ ਕਰਤਾ ਸੀ ਇਹਨਾਂ ਦਾ। ਹੁਣ ਰੋਟੀ ਖਾਧੀ ਆ ਹਜੇ, ਕਿੱਡੇ ਕਿੱਡੇ ਹੋ ਗਏ ਦੇਖ। ਇਹ ਕੱਲੇ ਕਾਜੂ ਗ੍ਰਾਈਂਡ ਕਰ ਲਈ, ਬਣਾ ਉਹਦੇ ਵਿੱਚ, ਕੇਲੇ ਦੇ ਵਿੱਚ, ਠੀਕ ਆ?
ਕਾਲੇ ਜਿਹੇ ਹੋ ਗਏ।
ਆ ਦੁੱਧ ਦੇਖੀ ਜੋ ਹੁਣ ਮਾੜਾ ਜਿਹਾ।
ਦੇਖ।
ਆ ਤੇਰਾ ਮੁੰਡਾ ਕਿੱਦਾਂ ਚੜਿਆ ਖੜਾ।
ਮੈਂ ਇਹਦੀ ਬਣਾਉਣੀ ਆ ਬੱਦਰੀ। ਆ ਦੇਖੋ, ਚੈੱਕ ਕਰ ਲੈ ਇਹਦੇ ਕੰਮ। ਜੇ ਤੂੰ ਇੱਥੋਂ ਡਿੱਗ ਗਿਆ। ਹਾਏ, ਏਸੀ ਦੀ ਸੁੱਚ ਵੀ ਲਾਈ ਬੈਠਾ ਇਹਨੇ ਤਾਂ, ਏਸੀ ਨੂੰ ਪੀਪਾ ਬਣਾ ਰੱਖਿਆ। ਲੈ, ਸਿਆਲ ਆ ਗਿਆ, ਸਿਆਲ ਵਾਲੇ ਕੱਪੜੇ ਕੱਢ ਲਏ, ਪੱਖੇ ਘੱਟ ਹੋ ਗਏ।
ਦੱਬੀ ਬੈਠਾ।
ਇਹਨੇ ਏਸੀ ਦਾ ਖਹਿੜਾ ਨਹੀਂ ਛੱਡਿਆ ਹਜੇ। ਮੈਂ ਇਹਦੇ ਏਸੀ ਦਾ ਕਰਾਂ ਕੀ? ਮੈਨੂੰ ਚੇਪੀਆਂ ਨਾਲ ਲਾਉਣੀਆਂ ਪੈ ਜਾਣਗੇ ਤੇ ਏਸੀ ਦੇ ਢੱਕਣ ਤੇ। ਦੱਸਾਂ ਪਤਾ ਦੇਖ ਦੇਖ ਦੇਖ, ਰੋ ਕੇ ਡਰਾਮੇ ਕਰਦਾ ਹੁਣ। ਏਸੀ ਦੀ ਰੁੱਤ ਆ ਕੋਈ? ਮੈਡਮ ਨੂੰ ਭੇਜ ਦਿਆਂ ਮੈਂ ਤੇਰੀ ਵੀਡੀਓ ਬਣਾ ਕੇ। ਪੈ ਜਾ ਉੱਥੇ, ਪੈ ਉੱਥੇ, ਚੱਲ ਸਰਾਣੇ ਤੇ। ਜੋ ਵੀ ਰੁਮਾਲ ਦੇ ਉੱਥੋਂ ਦੀ ਰੋਜੀ ਸਾਫ਼ ਕਰਾਂ। ਦੇਖੋ ਬੈਠਾ ਕਿਵੇਂ ਲੈ। ਫੋਨ ਨਹੀਂ ਬੰਦ ਹੋਣਾ ਚਾਹੀਦਾ ਬਸ। ਆ ਦੇ, ਆਏ ਆਏ, ਹੰਝੂ ਆ ਰਹੇ ਨੇ ਇਹਦੇ, ਦੇਖੀ ਥੱਲੇ ਥੱਲੇ ਹੱਥ ਕਰਦਾ ਹੰਝੂ।
ਪਿਆ ਦੇਖੋ।
ਜੋ ਉਹਨੂੰ ਮਨੀਟਰ ਬਣਾਤਾ ਕਲਾਸ ਦਾ, ਚੈੱਕ ਕਰੋ ਗਾਈਜ਼। ਚੱਲ ਵਧੀਆ ਗੱਲ ਆ। ਉਹਨੂੰ ਰੁਮਾਲ ਲਿਆ ਦੇ,
ਹਫ਼ਤੇ ਲਈ ਬਣਦੇ ਨੇ ਸਾਰੇ, ਮੈਂ ਵੀ ਬਣ ਗਿਆ।
ਉਹਨੂੰ ਰੁਮਾਲ ਲਿਆ ਦੇ, ਉਹਨੂੰ ਦਿਖਾ ਦੇ ਨਾਲੇ।
ਤੋੜਨਾ ਦੇ। ਅੱਛਾ।
ਕੀ ਕਹਿਣਾ ਤੂੰ? ਮੰਮੀ ਤਾਂ ਸੌਂ ਗਈ, 9:30 ਹੋ ਗਏ। ਜੋ ਵੀ ਦੀ ਪੜ੍ਹਾਈ ਹੋ ਰਹੀ ਹੈ, ਨਾਲ ਨਾਲ ਟੀਵੀ ਚੱਲ ਰਿਹਾ। ਜੋ ਬਣੇ ਕੀ ਹੋ ਰਿਹਾ? ਖੀਰਾ ਕੱਟ ਰਿਹਾ ਹੈ? ਹੈ
ਕੁਛ ਤਾਂ ਬਣਾ ਰਿਹਾ।
ਖੀਰੇ ਦਾ ਸਲਾਦ ਬਣਾਉਂਦਾ ਉਹ।
ਨਹੀਂ।
ਆ ਨਿੰਬੂ ਪਾ ਲਿਆ ਵਿੱਚ ਇਹਨੇ।
ਉਹ ਚਿਕਨ।
ਸੋਹਮ ਨਾ ਮੇਰੇ ਨਾਲ ਗੁੱਸੇ ਹੋਇਆ ਬੈਠਾ, ਕਹਿੰਦਾ ਮੈਨੂੰ ਏਸੀ ਨਹੀਂ ਲਾਉਣ ਦਿੰਦੇ। ਹੁਣ ਤੁਸੀਂ ਐਂ ਦੱਸੋ ਵੀ ਏਸੀ ਦੀ ਰੁੱਤ ਹੈਗੀ ਆ? ਥੱਪੜ ਖਾਣ ਵਾਲੀ ਗੱਲਾਂ ਕਰਦਾ। ਫੇਰ ਰੋਂਦਾ ਰੋਂਦਾ ਪਹਿਲਾਂ ਪਤਾ ਕੀ ਕਹਿੰਦਾ ਇਹ? ਕਹਿੰਦਾ ਪਾਪਾ ਦੀ ਯਾਦ ਆਈ ਆ, ਡੈਡੀ ਦੀ ਯਾਦ ਆਈ ਆ।
ਸ਼ੋਮੀ, ਡੈਡੀ ਦੀ ਯਾਦ ਆਈ ਆ? ਸ਼ੋਮੂ, ਡੈਡੀ ਦੀ ਯਾਦ ਆਈ ਆ? ਹੈ? ਉੱਠ, ਚਲੋ ਅੰਦਰ, ਸਕੂਲੇ ਜਾਣਾ ਸਵੇਰੇ। ਚਲੋ, 9:30 ਹੋ ਗਏ ਟਾਈਮ। ਚਲੋ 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 ਚਲੋ, ਹੁਣ ਲਵਾ ਦੂੰ ਏਸੀ। ਤੇ ਮੈਂ ਪਤਾ ਕੀ ਕਰੂੰਗੀ, ਕੱਲ ਨੂੰ ਤੇਰੇ ਅੱਧੀਆਂ ਬਾਹਾਂ ਦੀ ਵਰਦੀ ਪਾ ਕੇ ਭੇਜੂੰਗੀ ਸਵੇਰੇ, ਅੱਧੀਆਂ ਬਾਹਾਂ ਦੀ ਸ਼ਰਟ, ਅੱਧੀਆਂ ਬਾਹਾਂ ਦੀ ਨਿੱਕਰ, ਅੱਧੀਆਂ ਬਾਹਾਂ ਦੀ ਨਿੱਕਰ। ਟਾਈਮ 9:30 ਹੋ ਗਏ ਤੇ ਫਿਰ ਪਾ ਕੇ ਭੇਜੂ, ਫਿਰ ਤੈਨੂੰ ਪਤਾ ਲੱਗੂ ਵੀ ਏਸੀ ਲਾਉਣਾ ਕਿ ਨਹੀਂ ਲਾਉਣਾ ਸਵੇਰੇ।
ਠੰਡ ਚ ਮਰ
ਖੜਾ ਹੋ ਜਾ ਬੰਦਾ ਬਣ ਕੇ।
ਮੰਮੀ, ਇਹਦਾ ਫਾਇਦਾ ਕੀ ਆ ਲੈਣ ਦਾ?
ਕਿਹਦਾ?
ਚੱਲਦਾ ਤਾਂ ਨਹੀਂ ਇਹ।
ਕੀ ਨਹੀਂ ਚੱਲਦਾ? ਨੈੱਟ ਖੜ ਗਿਆ ਹੋਊਗਾ।
5G net ਆ।
ਫਿਰ ਖੜ ਜੂਗਾ ਫਿਰ ਉਹ, ਫਿਰ ਕੀ ਹੁੰਦਾ, 5G ਖੜ ਨਹੀਂ ਸਕਦਾ? ਤਾਰ ਤੇ ਕਾਂ ਚਿੜੀ ਬਹਿ ਗਿਆ ਹੋਊਗਾ।
ਓਹੋ।
ਤਾਰ ਤੇ ਕਾਂ ਚਿੜੀ। ਬੰਦ ਕਰ ਦੇ, ਪੜ੍ਹ ਲੈ ਜੇ ਪੜ੍ਹਨਾ, ਫਾਰਮੈਲਟੀਆਂ ਨਾ ਕਰ ਮੂਹਰੇ ਕਿਤਾਬਾਂ ਖੋਲ ਕੇ। ਟੀਵੀ ਚੱਲਦਾਗਾ, ਮੂਹਰੇ ਕਿਤਾਬ ਖੋਲੀ ਹੋਈ ਐ, ਐਵੇਂ ਪਾਪ ਚੜਾਇਆ ਵਾਧੂ ਦਾ। ਚੱਲ ਸ਼ੋਮੀ ਅੰਦਰ, ਮੈਂ ਮੈਡਮ ਨੂੰ ਲਾਉਣੀ ਆ ਫੋਨ। ਚੱਲ ਆ ਮੇਰੀ ਮੈਡਮ ਨਾਲ ਕਰਾਈ ਗੱਲ ਫੋਨ ਲਾ ਕੇ ਮਾੜੀ ਜੀ।
ਬੰਦ ਵੀ ਨਹੀਂ ਹੋ ਰਿਹਾ।
ਮੈਡਮਾਂ ਤੋਂ ਡਰਦੇ ਨੇ, ਜਿਨ੍ਹਾਂ ਨੇ ਜੰਮਿਆ ਉਹਨਾਂ ਤੋਂ ਡਰਦੇ ਨਹੀਂ। ਚੱਲ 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 ਚੱਲ, ਚੜ ਜਾ ਬੈੱਡ ਤੇ, ਚੜ ਉੱਤੇ, ਤੈਨੂੰ ਹੁਣ ਪਾ ਦੂੰ ਮੈਂ ਏਸੀ 'ਚ। ਲਓ ਜੀ, ਆਪਾਂ ਕਰਦੇ ਹਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਰੈਸਟ ਕੀਤੀ ਹੈ, ਮੇਰੀ ਅੱਖਾਂ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਮੇਰਾ ਸਿਰ ਦਰਦ ਬਹੁਤ ਹੋ ਰਿਹਾ ਸੀ। ਮੈਂ ਸਿਰ ਦਰਦ ਦੀ ਗੋਲੀ ਲੈ ਕੇ ਪਈ ਸੀ ਤੇ ਫਿਰ ਗੱਗੀ ਦਾ ਫੋਨ ਆ ਗਿਆ, ਉਹਨਾਂ ਨਾਲ ਗੱਲ ਕਰੀ, ਉਹਨਾਂ ਦਾ ਵੀ ਮੈਂ ਫੋਨ ਕੱਟਤਾ। ਮੈਂ ਕਿਹਾ ਚਲੋ ਠੀਕ ਆ, ਮੇਰਾ ਸਿਰ ਦਰਦ ਹੁੰਦਾ ਹਨਾ, ਮੈਂ ਪੈਣਾ। ਕਹਿੰਦੇ ਵਜ੍ਹਾ? ਮੈਂ ਕਿਹਾ ਵਜ੍ਹਾ ਕੋਈ ਨਹੀਂ, ਮੇਰਾ ਸਿਰ ਦਰਦ ਹੋ ਰਿਹਾ। ਕਹਿੰਦੇ ਚੱਲ ਪੈ ਜਾ, ਨਾਲੇ ਸੋਹਮ ਨੂੰ ਪਾ ਲਓ, ਟਾਈਮ ਨਾਲ ਪੈ ਜਾਓ। ਮੈਂ ਸਵੇਰੇ ਫਿਰ ਉਹੀ ਟਾਈਮ ਉੱਠਣਾ ਹੁੰਦਾ, ਬੱਚੇ ਤਾਂ ਸਕੂਲ ਲੇਟ ਜਾਂਦੇ ਨੇ। ਮੈਂ ਆਪਦਾ ਉਹੀ ਜਲਦੀ ਉੱਠ ਕੇ ਨਾ ਬਲੌਗ ਦਾ ਕੰਮ ਕਰ ਲੈਂਦੀ ਹੁੰਦੀ ਹਾਂ। ਮੈਂ ਤਾਂ ਉਹੀ 5:30, 5:45 ਉੱਠ ਖੜਦੀ ਹਾਂ। ਹੁਣ ਮੈਂ 5:40 ਤੇ ਉੱਠਦੀ ਹਾਂ, ਜਾਣੀ ਕਿ 10 ਮਿੰਟ ਹੀ ਲੇਟ ਉੱਠਦੀ ਹਾਂ। ਪਹਿਲਾਂ ਮੈਂ 5:30, 5:20 ਤੇ ਉੱਠਦੀ ਸੀ ਤੇ ਮੈਨੂੰ ਹਨਾ ਲਾਲਚ ਹੋ ਜਾਂਦਾ ਫਿਰ, ਕਿਉਂਕਿ ਬੱਚੇ ਘੰਟੇ ਦਾ ਇਹਨਾਂ ਦਾ ਫਰਕ ਆ। ਤੇ ਪਤਾ ਕੀ ਆ, ਫਿਰ ਮੇਰਾ ਨਾ ਬਲੌਗ ਲੇਟ ਹੋ ਜਾਂਦਾ। ਮੈਨੂੰ ਐ ਹੁੰਦਾ ਵੀ ਮੈਂ ਪਹਿਲਾਂ ਕੰਮ ਨਿਬੇੜਦਾ, ਬਲੌਗ ਐਡਿਟ ਕਰਨਾ ਘੰਟਾ ਲੱਗ ਜਾਂਦਾ ਹਨਾ। ਫਿਰ ਚਲੋ ਜਦੋਂ ਇਹ ਚਲੇ ਜਾਂਦੇ ਨੇ, ਚਲੋ ਅਪਲੋਡ ਤਾਂ ਮੈਂ ਉਦੋਂ ਕਰ ਦਿੰਦੀ ਹਾਂ। ਤਾਂ ਕਰਕੇ ਮੈਂ ਸਵੇਰੇ ਜਲਦੀ ਉੱਠ ਖੜਦੀ ਹਾਂ। ਮੈਂ ਕਿਹਾ ਵੀ ਮੈਂ ਤਾਂ ਉਹੀ ਟਾਈਮ ਉੱਠਣਾ, ਮੈਂ ਤਾਂ ਸੌਣ ਲੱਗੀ ਹਾਂ ਤੇ ਮੇਰਾ ਸਿਰ ਦਰਦ ਵੀ ਬਹੁਤ ਹੋ ਰਿਹਾ। ਤੇ ਚਲੋ ਠੀਕ ਹੈ ਜੀ, ਬਾਏ ਬਾਏ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।